ਅੱਜ ਅਸੀਂ ਗੱਲ ਕਰ ਰਹੇ ਹਾਂ ਮਾਨਸਾ ਜ਼ਿਲ੍ਹੇ ਤੋਂ ਇੱਕ ਪਿੰਡ ਤੋਂ ਜਿਹੜੀ ਖਬਰ ਆਈ ਹੈ ਕਿ ਇੱਕ ਜੋੜੇ ਨੇ ਆਪਣਾ ਛੇ ਮਹੀਨੇ ਦਾ ਬੱਚਾ ਵੇਚਤਾ, ਕਿਉਂਕਿ ਚਿੱਟੇ ਦੀ ਉਹਨਾਂ ਦੀ ਡਿਮਾਂਡ ਪੂਰੀ ਨਹੀਂ ਸੀ ਹੋ ਰਹੀ। ਇੱਕ ਲੱਖ ਅੱਸੀ ਹਜ਼ਾਰ ਦੇ ਵਿੱਚ ਬੱਚਾ ਵੇਚਤਾ। ਬ- ਗੱਲ ਬਾਹਰ ਨਿਕਲ ਆਈ, ਅ, ਸ਼ਾਇਦ ਬੱਚੇ ਦੀ ਮਾਸੀ ਨੇ ਸ਼ਿਕਾਇਤ ਕਰਤੀ ਔਰ ਪੁਲਿਸ ਨੇ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ, ਵੇਚਣ ਵਾਲਿਆਂ ਨੂੰ ਵੀ, ਖਰੀਦਣ ਵਾਲਿਆਂ ਨੂੰ ਵੀ। ਔਰ ਇਹ ਮਸਲਾ ਜਿਹੜਾ ਵਾ ਜਨਤਕ ਹੋ ਗਿਆ, ਸਾਡੇ ਸਾਰਿਆਂ ਦੇ ਸਾਹਮਣੇ ਆ ਗਿਆ ਔਰ ਅਸੀਂ ਇਸੇ ਕਰਕੇ ਗੱਲਬਾਤ ਕਰ ਰਹੇ ਹਾਂ। ਕੀ ਹੱਲ ਹੈ? ਇਹ ਕਿਉਂ ਹੋ ਰਿਹਾ ਵਾ? ਕੀ ਕਰਨ ਦੀ ਲੋੜ ਆ? ਇਹ ਸਾਡੇ ਸਮਾਜ ਬਾਰੇ, ਸਮਾਜ ਦੇ ਬਹੁਤ ਵੱਡੇ ਹਿੱਸੇ ਬਾਰੇ ਕੀ ਦਰਸਾਉਂਦਾ ਵਾ? ਮੇਰਾ ਆਪਣਾ ਮੰਨਣਾ ਵਾ ਕਿ ਇਹ ਇਹ ਚੀਜ਼ ਦਰਸਾਉਂਦਾ ਵਾ ਕਿ ਜੋ ਕੁਝ ਹੁਣ ਹੁੰਦਾ ਰਿਹਾ ਪਿਛਲੇ ਪੱਚੀ ਤੀਹ ਸਾਲਾਂ ਦੇ ਵਿੱਚ, ਉਹ ਜ਼ਿੰਮੇਵਾਰ ਹੈ ਜੋ ਅੱਜ ਹਾਲਾਤ ਬਣੇ ਨੇ। ਠੀਕ ਹੈ, ਜਦੋਂ ਕਿਸੇ ਸਿਆਸੀ ਲੀਡਰ ਦਾ ਨਾਂ ਲਈਏ, ਸਿਆਸੀ ਪਾਰਟੀ ਦਾ ਨਾਂ ਲਈਏ, ਤੇ ਉਹਨਾਂ ਦੇ ਸਮਰਥਕ ਜਿਹੜੇ ਉਹ ਕਹਿ ਦਿੰਦੇ ਜੀ ਦੇਖੋ ਇਹ ਝੂਠ ਆ, ਤੁਸੀਂ ਐਵੇਂ ਪ੍ਰਚਾਰ ਕਰ ਰਹੇ ਜੇ। ਚਲੋ ਮੰਨ ਲਈਏ ਕਿ ਜੇ ਜਿਹੜੇ ਨਾਂ ਚੱਲ ਰਹੇ ਆ ਉਹ ਸਾਰੇ ਝੂਠ ਆ, ਝੂਠਾ ਪ੍ਰਚਾਰ ਹੋ ਰਿਹਾ ਵਾ, ਪਰ ਨਸ਼ਾ ਆਇਆ ਤੇ ਹੈ, ਪ੍ਰਚਲਿਤ ਵੀ ਹੋਇਆ, ਉਹਨੂੰ ਰੋਕਿਆ ਵੀ ਨਹੀਂ ਗਿਆ। ਕੁਝ ਕੋਈ ਤੇ ਨਸ਼ੇ ਦੇ ਤਸਕਰ ਹੋਣਗੇ ਹੀ ਜਿਨ੍ਹਾਂ ਨੂੰ ਸਿਆਸੀ ਸ਼ਹਿ ਸੀ, ਜਿਨ੍ਹਾਂ ਕਰਕੇ ਨਸ਼ੇ ਇੰਨੀ ਵੱਡੀ ਪੱਧਰ ਤੇ ਵਿਕੇ, ਇੰਨੇ ਜ਼ਿਆਦਾ ਫੈਲੇ। ਔਰ ਇਹ ਮੇਰਾ ਖਿਆਲ ਹੈ ਇਹ ਜ਼ਿਆਦਾ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਮਸਲਾ ਵਿਗੜਿਆ ਵਾ। ਉਦੋਂ ਵੀ ਕੁਝ ਨਾਂ ਆਏ ਸੀ, ਕੁਝ ਬੰਦਿਆਂ ਨੂੰ ਅੰਦਰ ਕੀਤਾ, ਲੇਕਿਨ ਬਹੁਤ ਸਾਰੇ ਬੰਦਿਆਂ ਨੂੰ ਸਿਆਸੀ ਸ਼ਹਿ ਸੀ। ਔਰ ਹੁਣ ਇਹ ਗੱਲ ਬਿਲਕੁਲ ਹੀ ਸਾਹਮਣੇ ਆ ਗਈ। ਹੁਣ ਕੰਟਰੋਲ ਸਰਕਾਰ ਕਰ ਰਹੀ ਆ, ਕਾਫੀ ਕੁਝ ਕਰ ਰਹੀ ਆ, ਲੇਕਿਨ ਕੰਟਰੋਲ ਹੋ ਨਹੀਂ ਰਿਹਾ। ਸਰਕਾਰ ਨੇ ਬਹੁਤ ਸਾਰੇ ਤਸਕਰਾਂ ਨੂੰ ਅੰਦਰ ਕੀਤਾ, ਮੇਰੇ ਖਿਆਲ ਸੱਤਰ ਅੱਸੀ ਹਜ਼ਾਰ ਬੰਦਾ ਟੋਟਲ ਗ੍ਰਿਫਤਾਰ ਕਰ ਲਿਆ ਵਾ, ਪਤਾ ਨਹੀਂ ਕਿੰਨੀਆਂ ਕੁ ਐਫ ਆਈ ਆਰਸ ਹੋ ਗਈਆਂ ਵਾ, ਜੇਲ੍ਹਾਂ ਦੀਆਂ ਜੇਲ੍ਹਾਂ ਭਰੀਆਂ ਵਾ, ਊਟ ਸੈਂਟਰ ਖੋਲ੍ਹੇ ਗਏ, ਰੀਹੈਬਿਲਿਟੇਸ਼ਨ ਸੈਂਟਰ ਖੋਲ੍ਹੇ ਗਏ, ਉਹਨਾਂ ਦੀ ਆਪਣੀਆਂ ਕਹਾਣੀਆਂ ਵਾ, ਉੱਥੋਂ ਹਸਪਤਾਲਾਂ ਚੋਂ ਨਸ਼ੇ ਛੁਡਾਉਣ ਦੀਆਂ ਗੋਲੀਆਂ ਗਾਇਬ ਹੋ ਜਾਂਦੀਆਂ ਵਾ। ਸੋ ਆਵਾਜਾਈ ਵਿਗੜਿਆ ਹੋਇਆ ਵਾ। ਸੋ ਕੀ ਕਰਨ ਦੀ ਲੋੜ ਹੈ? ਮੇਰਾ ਮੰਨਣਾ ਵਾ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਨਸ਼ਿਆਂ ਖਿਲਾਫ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਚਲਾਈ ਹੋਈ ਆ, ਉਹਨੂੰ ਚੱਲਣ ਦਿਓ, ਲੇਕਿਨ ਨਾਲ ਨਾਲ ਇੱਕ ਪੈਰਲਲ ਮੁਹਿੰਮ ਚਲਾਈ ਜਾਵੇ ਉਹਨੂੰ ਉਹਨੂੰ ਉਹਦੇ ਤੇ ਮੁੜ ਵਿਚਾਰ ਕਰਨ ਦੀ, ਰੀਸਟਰਕਚਰ ਕਰਨ ਦੀ। ਬਹੁਤ ਕੁਛ ਐਕਸਪਰਟਸ ਦੀ ਮਦਦ ਲਓ, ਕਿਹੜੀਆਂ ਸਟੇਟਾਂ ਦੇ ਵਿੱਚ, ਕਿਹੜੇ ਮੁਲਕਾਂ ਦੇ ਵਿੱਚ ਨਸ਼ਿਆਂ ਨੂੰ ਸਰਕਾਰਾਂ ਛੁਡਾ ਸਕੀਆਂ ਵਾ, ਕੀ ਕਦਮ ਉਹਨਾਂ ਨੇ ਚੁੱਕੇ ਸੀ, ਉਹਨਾਂ ਚੋਂ ਕਿਹੜੇ ਕਿਹੜੇ ਕਦਮ ਇੱਥੇ ਲਿਆਂਦੇ ਜਾ ਸਕਦੇ ਆ। ਕੈਨੇਡਾ ਵਰਗੇ ਮੁਲਕਾਂ 'ਚ ਇੰਜੈਕਸ਼ਨ ਸਾਈਟਸ ਆ, ਕੀ ਓਵਰਡੋਜ਼ ਤੋਂ ਬਚਣ ਲਈ ਸਾਨੂੰ ਇੰਜੈਕਸ਼ਨ ਸਾਈਟਸ ਦੀ ਲੋੜ ਹੈ? ਕੀ ਜਿਹੜੇ ਨਸ਼ੇੜੀ ਨੇ ਉਹਨਾਂ ਦੀ ਲਿਸਟ ਬਣਾ ਕੇ ਉਹਨਾਂ ਨੂੰ ਸਰਕਾਰ ਵੱਲੋਂ ਕੋਈ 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 ਉਹਨਾਂ ਨੂੰ ਮੰਥਲੀ ਅਲਾਉਂਸ ਮਿਲਣਾ ਚਾਹੀਦਾ ਵਾ, ਤਾਂ ਕਿ ਉਹ ਇਹੋ ਜਿਹੇ ਕੰਮ ਨਾ ਕਰਨ ਕਿ ਸਮਾਨ ਵੇਚ ਦੇਣ ਜਾਂ ਬੱਚੇ ਵੇਚ ਦੇਣ ਜਾਂ ਲੜਕੀਆਂ ਆਪਣੀ ਇੱਜ਼ਤ ਨਾ ਵੇਚ ਦੇਣ।
ਸੋ ਇੱਕ ਸੈਪਰੇਟ ਕਮੇਟੀ ਜਾਂ ਕਮੇਟੀਜ਼ ਬਣਾਉਣ ਦੀ ਲੋੜ ਆ, ਜਿਹੜੇ ਦੱਸਣ ਵੀ ਬਾਕੀ ਮੁਲਕਾਂ ਨੇ ਕੀ ਕੀਤਾ ਸੀ, ਸਾਨੂੰ ਕੀ ਕਰਨ ਦੀ ਲੋੜ ਆ। ਇੱਕ ਸੁਝਾਅ ਆਇਆ ਵਾ ਕਿ ਜੇ ਰਵਾਇਤੀ ਨਸ਼ੇ, ਆਰਗੈਨਿਕ ਨਸ਼ੇ ਨਹੀਂ ਵੀ ਅਲਾਉ ਕਰਨੇ, ਤੇ ਐਟਲੀਸਟ ਜਿਹੜੇ ਹੁਣ ਸਿੰਥੈਟਿਕ ਡਰੱਗਸ ਨਾਲ ਅਸੀਂ ਚਿੱਟਾ ਜਾਂ ਹੋਰ ਨਸ਼ਿਆਂ ਨੂੰ ਛੁਡਾਉਣ ਦੀ ਕੋਸ਼ਿਸ਼ ਕਰਨੇ ਆ, ਉਹਦੇ ਬਜਾਏ ਐਕਸਪੈਰੀਮੈਂਟ ਕਰਕੇ ਵੇਖੋ, ਰਵਾਇਤੀ ਨਸ਼ੇ ਦੇ ਕੇ ਜਿਹੜੇ ਨਸ਼ੇ ਚਿੱਟਾ ਵਰਗਾ ਨਸ਼ਾ ਨਹੀਂ ਛੱਡਦੇ। ਇੰਟਰਸਟਿੰਗ ਐਕਸਪੈਰੀਮੈਂਟ ਹੈ। ਡਾਕਟਰਾਂ ਨੂੰ ਪੁੱਛੋ ਕਿ ਇਹ ਪੋਸੀਬਲ ਹੈ, ਕੀ ਇਹਦੇ ਨਾਲ ਇਹ ਐਕਸਪੈਰੀਮੈਂਟ ਕੀਤਾ ਜਾ ਸਕਦਾ ਵਾ। ਇਹਦੇ ਨਾਲ ਨਾਲ ਸਾਨੂੰ ਲਿਸਟਾਂ ਬਣਾਉਣੀਆਂ ਪੈਣੀਆਂ ਵਾ ਕਿ ਕਿੱਥੇ ਕਿੱਥੇ ਨਸ਼ਾ ਨਸ਼ੇੜੀ ਨੇ, ਕੌਣ ਕੌਣ ਨਸ਼ੇੜੀ ਨੇ। ਸਾਨੂੰ ਉਹਦੇ 'ਚ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ, ਸਰਪੰਚ, ਐਮ ਐਲ ਏ, ਹੋਰ ਪੋਲੀਟੀਕਲ ਵਰਕਰਸ, ਉਹਨਾਂ ਨੂੰ ਇਸ ਮੁਹਿੰਮ ਦੇ ਵਿੱਚ ਜੋੜਨ ਦੀ ਲੋੜ ਹੈ। ਇਹ ਜਿਹੜੀ ਖਾਨਾ ਪੂਰਤੀ ਹੋ ਰਹੀ ਹੈ ਨਾ, ਅੰਦਰ ਤੁੰਨੀ ਜਾਓ, ਐਫ ਆਈ ਆਰ ਤੇ ਐਫ ਆਈ ਆਰ, ਇਹਦੇ ਨਾਲ ਗੱਲ ਨਹੀਂ ਬਣਨੀ। ਰੀਹੈਬਿਲਿਟੇਸ਼ਨ ਪ੍ਰੋਗਰਾਮ ਜੋ ਤੁਹਾਡਾ ਪੁਲਿਸ ਦੀ ਕਾਰਵਾਈ ਹੈ, ਉਹਦੇ ਤੋਂ ਵੀ ਤਕੜਾ ਹੋਣਾ ਚਾਹੀਦਾ। ਜਿੰਨਾ ਚਿਰ ਤੱਕ ਉਹ ਤਕੜਾ ਨਹੀਂ ਹੋਊਗਾ, ਹੋਮਲੈਸ ਵਾਂਗੂ ਆ ਵੀ ਤੁਸੀਂ ਉਹਨਾਂ ਦੇ ਟੈਂਟ ਹਟਾ ਦਿਓ, ਚੁੱਕ ਕੇ ਲੈ ਜਾਓ ਉਹਨਾਂ ਨੂੰ, ਥੋੜ੍ਹੇ ਦਿਨਾਂ ਬਾਅਦ ਫਿਰ ਆ ਜਾਣਗੇ ਉਹ। ਉਹਨਾਂ ਨੂੰ ਨੌਕਰੀਆਂ, ਕਿਹੜੀਆਂ ਨੌਕਰੀਆਂ ਦੇ ਸਕਦੇ ਆ, ਨੌਕਰੀਆਂ ਦੇ ਯੋਗ ਕਿਵੇਂ ਬਣਾਇਆ ਜਾ ਸਕਦਾ ਵਾ, ਸਕਿੱਲ ਸੈਂਟਰਸ ਦੇ ਵਿੱਚ ਉਹਨਾਂ ਨੂੰ ਕੀ ਕੁਛ ਦਿੱਤਾ ਜਾ ਸਕਦਾ ਵਾ, ਧਾਰਮਿਕ ਸਥਾਨਾਂ ਦੀ ਕੀ ਯੋਗ ਕੀ ਕੀ ਰੋਲ ਆ। ਅੱਜ ਅਕਾਲ ਤਖਤ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਜੀ ਇਹ ਪੰਜਾਬ 'ਚ ਨਹੀਂ ਹੋ ਸਕਦਾ। ਭਾਈ ਸਾਹਿਬ, ਜਥੇਦਾਰ ਸਾਹਿਬ, ਪੰਜਾਬ 'ਚ ਹੀ ਹੋ ਰਿਹਾ ਵਾ। ਆਪਾਂ ਆਪਣੇ ਧਾਰਮਿਕ ਸਥਾਨਾਂ ਦੇ ਵਿੱਚ ਕਿੰਨਾ ਕੁ ਲੋਕਾਂ ਨੂੰ ਕਾਉਂਸਲਿੰਗ ਕਰਦੇ ਹਾਂ? ਕੀ ਉੱਥੇ ਧਾਰਮਿਕ ਸਥਾਨਾਂ 'ਚ ਅੰਮ੍ਰਿਤ ਪ੍ਰਚਾਰ ਦੇ ਨਾਲ ਨਾਲ ਕਾਉਂਸਲਿੰਗ ਸੈਂਟਰ ਵੀ ਖੋਲ੍ਹਣ ਦੀ ਲੋੜ ਹੈ? ਉੱਥੇ ਖੇਡਾਂ ਦਾ ਇੰਤਜ਼ਾਮ ਵੀ ਕਰਨ ਦੀ ਲੋੜ ਹੈ। ਸਕੂਲਾਂ ਦੇ ਵਿੱਚ ਬੱਚਿਆਂ ਨੂੰ ਕਿਵੇਂ ਖੇਡਾਂ ਵੱਲ ਨੂੰ ਪਾਇਆ ਜਾਵੇ, ਪਿੰਡਾਂ ਦੇ ਵਿੱਚ ਬੱਚਿਆਂ ਨੂੰ ਕਿਵੇਂ ਪਿੰਡਾਂ ਖੇਡਾਂ ਵੱਲ ਨੂੰ ਪਾਇਆ ਜਾਵੇ। ਸੋ ਇੱਕ ਓਵਰਆਲ ਇੱਕ ਵੱਡਾ ਪਲਾਨ ਜਿਹਦੇ ਕਈ ਵਿੰਗ ਹੋਣਗੇ, ਉਹ ਪਲਾਨ ਬਣਾਉਣ ਦੀ ਲੋੜ ਆ। ਇਸ ਨਸ਼ਿਆਂ ਖਿਲਾਫ, ਨਸ਼ਿਆਂ ਵਿਰੁੱਧ ਜਿਹੜੀ ਜੰਗ ਆ, ਉਹਨੂੰ ਉੱਤੇ ਮਾੜੀ ਜਿਹੀ ਠੱਲ ਪਾ ਕੇ ਜਾਂ ਉਹਨੂੰ ਜਾਰੀ ਰੱਖੋ ਭਾਵੇਂ, ਲੇਕਿਨ ਉਹਦੇ ਤੇ ਮੁੜ ਵਿਚਾਰ ਕਰਨ ਦੀ ਲੋੜ ਆ। ਰੀਕਨਸੀਡਰੇਸ਼ਨ, ਰੀਕੈਲੀਬ੍ਰੇਸ਼ਨ, ਜੇ ਇਹ ਨਹੀਂ ਕਰੋਗੇ ਤੇ ਇੱਦਾਂ ਦੀਆਂ ਖਬਰਾਂ ਸ਼ਾਇਦ ਆਉਂਦੀਆਂ ਰਹਿਣਗੀਆਂ।